Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਗਿਆਰਾਂ ਬਲਾਕਾਂ ਦੀਆਂ ਕੁੱਲ ਬਾਰਾਂ ਸੌ ਪਚਾਸੀ ਪੰਚਾਇਤਾਂ ਹਨ, ਜਿਨ੍ਹਾਂ ਵਿੱਚ ਬਾਰਾਂ ਸੌ ਸਤਾਹਠ ਸਰਪੰਚ ਅਤੇ ਸੱਤ ਹਜ਼ਾਰ ਦੋ ਸੌ ਅੱਠ ਪੰਚ ਚੁਣੇ ਗਏ ਹਨ, ਜਿਨ੍ਹਾਂ ਦੀ ਕੁੱਲ ਗਿਣਤੀ ਅੱਠ ਹਜ਼ਾਰ ਚਾਰ ਸੌ ਪਚੱਤਰ ਹੈ। ਇਹਨਾਂ ਨਵੇਂ ਚੁਣੇ ਗਏ ਸਰਪੰਚ ਤੇ ਪੰਚ ਸਾਹਿਬਾਨ ਨੂੰ ਸੂਬਾ ਸਰਕਾਰ ਦੇ ਕੈਬਨਿਟ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸਹੁੰ ਚੁਕਾਈ ਗਈ। ਇਸ ਸਹੁੰ ਚੁੱਕ ਸਮਾਗਮ ਵਿੱਚ ਬਟਾਲਾ ਤੋਂ ਵਿਧਾਇਕ ਸ੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ, ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੋਂ ਇਲਾਵਾ ਹੋਰ ਵੀ ਪ੍ਰਮੁੱਖ ਆਗੂ ਭਾਗ ਲੈ ਰਹੇ ਹਨ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਖੁਸ਼ੀ ਦੀ ਗੱਲ ਹੈ ਜੀ, ਸਾਡੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਜਿਹੜੇ ਇਕੱਤਰ ਹੋਏ ਨੇ। ਅੱਜ ਸਹੁੰ ਚੁੱਕ ਸਮਾਗਮ ਜਿਹੜਾ ਹੋਇਆ ਜੀ, ਔਰ ਅੱਜ ਤੋਂ ਬਾਅਦ ਇਹ ਆਸ ਕੀਤੀ ਜਾ ਸਕਦੀ ਹੈ ਵੀ ਜਿਹੜੇ ਹੁਣ ਸਾਡੇ ਸਰਪੰਚ, ਸਾਡੇ ਮੈਂਬਰ ਸਾਹਿਬਾਨ ਪਿੰਡਾਂ ਦੀ ਨੁਹਾਰ ਬਦਲਣ ਦੇ ਵਿੱਚ ਪੂਰਾ ਆਪਣਾ ਰੋਲ ਅਦਾ ਕਰਨ। ਦੇਖੋ, ਮੈਂ ਤੁਹਾਨੂੰ ਦੱਸਦਾ ਵਾਂ, ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਬੇਸਿਕਲੀ ਜਦੋਂ ਇਲੈਕਸ਼ਨ ਵੀ ਲੜਦੇ ਨੇ, ਉਹ ਮੈਨੂੰ ਲੱਗਦਾ ਵੀ ਘਰ ਘਰ ਵੀ ਜਿਹੜੇ ਨੇ ਜ਼ਿਆਦਾ ਮਰਦ ਹੀ ਜ਼ਿਆਦਾ ਪ੍ਰਚਾਰ ਲਈ ਜਾਂਦੇ ਹੁੰਦੇ ਨੇ। ਬਟ ਕਹਿਣ ਦਾ ਭਾਵ ਜੇ ਜਿਹੜੀ ਲੇਡੀਜ਼ ਕੋਟੇ ਦੇ ਵਿੱਚ ਸੀਟ ਆ ਜਾਂਦੀ ਹੈ, ਉੱਥੇ ਤਾਂ ਫਿਰ ਲੇਡੀਜ਼ ਹੀ ਖੜ੍ਹੇ ਕਰਨੇ ਪੈਂਦੇ ਨੇ, ਚਾਹੇ ਆਦਮੀ ਆਪ ਹੋ ਜਾਵੇ ਜਾਂ ਉਹਦੀ ਮਿਸਿਜ ਹੋ ਜਾਵੇ। ਸੋ ਜਿਹੜੇ ਜਿਹੜੇ ਸਰਪੰਚ ਬਣੇ ਨੇ, ਉਹਨਾਂ ਨੂੰ ਵੀ ਤਗੜੇ ਹੋ ਕੇ ਕੰਮ ਕਰਨਾ ਚਾਹੀਦਾ।
ਬਹੱਤਰ ਸੌ ਅੱਠ ਪੰਚਾਂ ਨੂੰ, ਟੋਟਲ ਜਿਹੜੇ ਉਹ ਚੁਰਾਸੀ ਸੌ ਪਝੱਤਰ ਪੰਚ ਸਰਪੰਚ ਜਿਹੜੇ ਆ, ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸਹੁੰ ਚੁੱਕ ਸਮਾਗਮ ਜਿਹੜਾ ਸਹੁੰ ਜਿਹੜੀ ਚੁਕਾਈ ਗਈ, ਸੰਵਿਧਾਨ ਦੀ ਸਹੁੰ। ਇਹ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ। ਔਰ ਜਿੰਨੇ ਚੁਣੇ ਗਏ ਸਰਪੰਚ ਪੰਚ ਸੀਗੇ, ਸਾਰੇ ਹਾਜ਼ਰ ਸੀਗੇ, ਸਾਰੇ ਆਏ ਔਰ ਬੜਾ ਸਾਰਿਆਂ 'ਚ ਉਤਸ਼ਾਹ ਸੀਗਾ। ਸਾਰਿਆਂ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ। ਔਰ ਰੰਗਲਾ ਪੰਜਾਬ, ਪੰਜਾਬ ਦੀ ਸੱਤਰ ਪਰਸੈਂਟ ਆਬਾਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ। ਜੇ ਪਿੰਡ ਸਾਡੇ ਸਾਫ ਸੁਥਰੇ ਸੋਹਣੇ ਹੋ ਗਏ, ਰੰਗਲੇ ਹੋ ਗਏ, ਤਾਂ ਸਮਝ ਲਓ ਪੰਜਾਬ ਜਿਹੜਾ ਰੰਗਲਾ ਬਣ ਜੂ। ਇਹ ਅਸੀਂ ਜਿਹੜਾ ਅੱਜ ਕਸਮ ਖਾਧੀ ਹੈ ਸਾਰੇ ਜਾਣਿਆਂ, ਔਰ ਮੈਨੂੰ ਪੂਰਨ ਆਸ ਹੈ ਕਿ ਐਤਕਾਂ ਬਹੁਤ ਸਾਰੇ ਸਾਡੇ ਸਰਪੰਚ ਪੰਚ, ਖਾਸ ਤੌਰ 'ਤੇ ਸਾਡੀਆਂ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਪੜ੍ਹੀਆਂ ਲਿਖੀਆਂ, ਉਹ ਚੁਣੀਆਂ ਗਈਆਂ। ਜਿਹੜਾ ਵੀ ਬੰਦਾ ਪੜ੍ਹਿਆ ਲਿਖਿਆ ਹੁੰਦਾ, ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਉਤਸ਼ਾਹ ਹੁੰਦਾ, ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ। ਸੋ ਜਿੱਦਾਂ ਦੇ ਪੰਚ ਸਰਪੰਚ ਚੁਣੇ ਗਏ, ਲਾਜ਼ਮੀ ਗੁਰਦਾਸਪੁਰ ਜ਼ਿਲ੍ਹੇ ਦਾ ਬਹੁਤ ਵਿਕਾਸ ਹੋਊਗਾ।
ਇੱਕ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ, ਐਕਟ ਪੜ੍ਹਾਉਣ ਦੀ ਗੱਲ ਕਹੀ।
ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇ ਉੱਤੇ ਸੈਮੀਨਾਰ ਕਰਾਏ ਜਾਣ, ਪੰਚਾਂ ਤੇ ਸਰਪੰਚਾਂ ਨੂੰ ਕੇਂਦਰ ਦੀਆਂ, ਪੰਜਾਬ ਦੀਆਂ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ, ਕੀ ਉਹਨਾਂ ਨੂੰ ਹੱਕ ਹੈ, ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਹੈ, ਕਿੱਦਾਂ ਚਲਾਉਣੀ ਹੈ, ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਅਧਿਕਾਰ ਹੈ। ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ, ਉਹਨਾਂ ਨੇ ਕਿੱਦਾਂ ਕੰਮ ਕਰਨਾ। ਸੋ ਮੈਂ ਡੀ ਸਾਹਿਬ ਨੂੰ ਕਹਿ ਦਿੱਤਾ, ਡੀਡੀਪੀਓ ਸਾਹਿਬ ਨੂੰ ਕਹਿ ਦਿੱਤਾ, ਸਾਰੇ ਮਹਿਕਮੇ ਨੂੰ ਅਸੀਂ ਅੰਮ੍ਰਿਤਸਰ 'ਚ ਵੀ ਲਵਾ ਰਹੇ ਸੈਮੀਨਾਰ, ਦਸੰਬਰ ਮਹੀਨੇ 'ਚ ਇੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਵਾਂਗੇ।
ਸਾਡੀਆਂ
ਹੁਣ ਕੀ ਕਹਿਣਾ, ਕੱਲ੍ਹ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜ੍ਹਿਆ, ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ, ਪਹਿਲੀ ਵਾਰ ਇੰਨਾ ਇਤਿਹਾਸਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ। ਪਹਿਲੀ ਵਾਰ ਅਕਾਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ 'ਚ ਬਹੁਤ ਗਲਤ ਕੰਮ ਹੋਏ, ਸਿੱਖ ਪੰਥ ਨੂੰ ਖਤਮ ਕਰਨ ਲਈ, ਸਿੱਖ ਪੰਥ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰਨ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਮੰਨੇ। ਔਰ ਜਿਹੜਾ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ, ਕਈ ਬਰਗਾੜੀ ਕਾਂਡ ਨਹੀਂ ਕੀਤਾ ਜੀ, ਅਸੀਂ ਬਹਿਬਲ ਕਲਾਂ ਵਾਲਾ ਕਾਂਡ ਨਹੀਂ ਕੀਤਾ ਜੀ, ਅਸੀਂ ਆਹ ਨਹੀਂ ਕੀਤਾ ਜੀ, ਆਹ ਨਹੀਂ ਕੀਤਾ, ਉਹਨਾਂ ਨੂੰ ਹਰ ਚੀਜ਼ ਮੰਨਣੀ ਪਈ। ਔਰ ਮੇਰਾ ਖਿਆਲ ਹੈ ਇਤਿਹਾਸ ਦੇ ਵਿੱਚ ਇਹ ਵੀ ਹੋਇਆ, ਮੈਂ ਰਾਤੀ ਵੀ ਪੜ੍ਹਿਆ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਖਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ। ਜਦੋਂ ਵੀ ਇਹ ਖਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਨ ਉਪਰੰਤ ਦਿੱਤਾ ਗਿਆ। ਔਰ ਇਹ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਰਨ ਉਪਰੰਤ ਵਾਪਸ ਲਿਆ ਗਿਆ। ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਹਿਸਟੋਰੀਕਲ ਘਟਨਾ ਕੱਲ੍ਹ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ। ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਅਕਾਲੀ ਦਲ ਨੂੰ ਜਿਹੜੇ ਕੱਲ੍ਹ ਉੱਥੇ ਇਕੱਠੇ ਹੋਏ, ਇਹਨਾਂ ਨੂੰ ਹੁਣ ਨੈਤਿਕਤਾ ਦੇ ਤੌਰ ਤੇ ਕੋਈ ਅਧਿਕਾਰ ਨਹੀਂ ਰਿਹਾ ਕਿ ਉਹ ਪੰਜਾਬ ਦੇ ਵਿੱਚ ਸਿਆਸਤ ਕਰਨ, ਕੋਈ ਵੀ ਨੈਤਿਕਤਾ ਦਾ ਅਧਿਕਾਰ, ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਰੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੇ ਕੀਤੇ ਆ, ਇਹਨਾਂ ਨੇ ਮੰਨੇ ਨਹੀਂ। ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ, ਦੁਨੀਆ ਭਰ ਦੇ ਸਿੱਖਾਂ ਨਾਲ, ਦੁਨੀਆ ਭਰ ਦੇ ਪੰਜਾਬੀਆਂ ਨਾਲ ਪੰਦਰਾਂ ਸਾਲ ਝੂਠ ਬੋਲਿਆ। ਕੱਲ੍ਹ ਉਹ ਝੂਠ ਤੇ ਸੱਚ ਦਾ ਜਿਹੜਾ ਨਿਤਾਰਾ ਹੋਇਆ। ਸੋ ਮੈਂ ਸਮਝਦਾ ਕਿ ਆਪਣੇ ਆਪ ਹੀ ਕੱਲ੍ਹ ਦੀ ਕਾਰਵਾਈ ਤੋਂ ਬਾਅਦ ਬਾਦਲ ਕਿਆਂ ਦਾ ਜਾਂ ਉਸ ਅਕਾਲੀ ਦਲ ਦਾ ਜਿਹੜੇ ਕੱਲ੍ਹ ਉੱਥੇ ਲੀਡਰ ਗਏ ਸੀ, ਨੈਤਿਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰਨ ਤੌਰ ਤੇ ਖਤਮ ਹੋ।